ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤਰੀਕ ਅੱਜ 8 ਸਤੰਬਰ 2025, ਸਵੇਰ ਦੇ 6:30 ਵੱਜ ਚੁੱਕੇ ਟਾਈਮ। ਮੈਂ ਆਪਦੇ ਭਾਈਚਾਰੇ ਨੂੰ 24 ਘੰਟਿਆਂ ਬਾਅਦ ਜਿਹੜੀ ਵੀਡੀਓ ਪਾ ਰਿਹਾ ਔਰ ਦੱਸ ਰਿਹਾ ਹਰੀਕਿਆਂ ਵਾਲੇ ਹੈੱਡ ਦੀ ਜਿਹੜੀ ਅਪਡੇਟ, ਹਰੀਕਿਆਂ ਵਾਲੇ ਹੈੱਡ ਦੇ ਬਾਰੇ ਜਾਣਕਾਰੀ। ਜਿਹੜੀ ਅੱਜ ਪਾਣੀ ਦੀ ਆਮਦ ਆ, ਉਹ 2,70,000 ਪਿੱਛੋਂ ਆ ਪਾਣੀ ਜਿਹੜਾ ਆ ਰਿਹਾ ਹੈ। ਔਰ ਹਰੀਕਿਆਂ ਵਾਲੇ ਹੈੱਡ ਤੋਂ ਜਿਹੜਾ ਥੱਲੇ ਪਾਣੀ ਜਿਹੜਾ ਰਿਲੀਜ਼ ਕੀਤਾ ਜਾ ਰਿਹਾ ਹੈ 2,53,000, ਜਿਹੜਾ 24 ਘੰਟੇ ਦੇ ਵਿੱਚ ਵਿੱਚ ਆ, ਉਹ 7000 ਪਾਣੀ ਜਿਹੜਾ ਘਟਿਆ ਹੈ। ਸੋ ਮੈਂ ਆਪਦੇ ਭਾਈਚਾਰੇ ਨੂੰ ਦੱਸਣਾ ਚਾਹੁੰਦਾ ਕਿ ਅੱਜ ਮੌਸਮ ਸਾਫ਼ ਹੈ ਔਰ ਡੈਮਾਂ ਦਾ ਵੀ ਜਿਹੜਾ ਪਾਣੀ ਪਤਾ ਲੱਗਾ ਉਹ ਘਟਣਾ ਸ਼ੁਰੂ ਹੋ ਗਿਆ, ਬਾਰਿਸ਼ਾਂ ਵੀ ਰੁਕ ਰਹੀਆਂ ਨੇ। ਪਰ ਮੈਂ ਆਪਦੇ ਭਾਈਚਾਰੇ ਨੂੰ ਇੱਕ ਬੇਨਤੀ ਕਰਦਾ, ਇਹ ਜਿਹੜਾ ਪਾਣੀ ਚੱਲੇਗਾ, ਮੈਂ ਕੱਲ੍ਹ ਦੀ ਵੀਡੀਓ ਵਿੱਚ ਵੀ ਇਹ ਗੱਲ ਕਹੀ ਸੀ ਕਿ 10-15 ਦਿਨ ਜਿਹੜਾ ਇਹ ਪਾਣੀ ਜਿਹੜਾ ਚੱਲ ਸਕਦਾ ਹੈ। ਔਰ ਮੈਂ ਬੇਨਤੀ ਕਰਦਾ ਕਿ ਬੰਨ੍ਹਾਂ ਦੀ ਜਿਹੜੀ ਤੁਸੀਂ ਨਿਗਰਾਨੀ ਕਰੋ, ਕਿਉਂਕਿ ਹੁਣ 10-15 ਦਿਨ ਆਪਾਂ ਨੂੰ ਜੋ ਹੋਰ ਰਾਖੀ ਰੱਖਣੀ ਪਏਗੀ, ਉਸ ਤੋਂ ਬਾਅਦ ਜਿਹੜੇ ਹਾਲਾਤ ਨੇ ਉਹ ਠੀਕ ਹੋ ਜਾਣਗੇ। ਸੋ ਇੰਨੀਆਂ ਬੇਨਤੀਆਂ ਕਰਦਾ ਮੈਂ, ਤਰੀਕ 8 ਸਤੰਬਰ, ਹਰੀਕਿਆਂ ਵਾਲੇ ਹੈੱਡ ਤੋਂ ਜਿਹੜਾ ਸਾਰੀ ਸੰਗਤ ਨੂੰ ਅਕਾਲ ਪੁਰਖ ਦੀ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।